ਵੇਖ ਹੁਣ ਤੇ ਕਿਵੇਂ ਆ?
ਇਹ ਹੁਣ ਠੀਕ ਆ ਬਾਈ ਰਣਜੀਤ ਸਿੰਘ, ਇਹਨੂੰ ਸਿਰਾ ਲਾ ਦੇ ਜਮਾਂ।
ਬਸ ਲੱਗ ਗਿਆ ਸਿਰਾ।
ਹਾਂ।
ਆਹ ਵੇਖ ਯਾਰ, ਜਮਾਂ ਜਿਵੇਂ ਮਰਜ਼ੀ ਹੈ ਕਰਕੇ ਕਿਤੇ ਜਮਾਂ ਖੁੰਡ ਤੇ ਜੜਾਂ ਚੋਂ ਖੁੰਡ ਤੇ ਫੜ ਕੇ ਯਾਰ।
ਨਹੀਂ ਨਹੀਂ, ਇਹ ਤਾਂ ਠੀਕ ਆ ਬਾਈ, ਓਕੇ ਆ ਜਮਾਂ। ਤੇ ਬਸ ਹੁਣ ਤੇਰਾ ਸਰੀਰ ਬਣਾਇਆ ਤੇ ਬਸ ਓਕੇ ਕਰ ਦੇ ਕੰਮ ਨੂੰ।
ਮੈਂ ਯਾਰ ਜਿਵੇਂ ਮਰਜ਼ੀ ਜ਼ੀਰੋ ਨਾ ਬੀਜ ਲਓ ਜੇ।
ਬਸ ਠੀਕ ਆ ਬਾਈ, ਠੀਕ ਆ।
ਹੈ ਐਵੇਂ ਪੱਟੀ ਜਾਂਦੇ ਆਪਾਂ, ਲਾਈ ਜਾਂਦੇ ਜ਼ੋਰ।
ਠੀਕ ਆ, ਠੀਕ ਆ ਬਾਈ, ਠੀਕ ਆ, ਠੀਕ ਆ।
ਹੈ ਆ ਬਣਾ ਵੀ ਚਾਰ ਵੀ ਆ ਜੋੜੀ ਜਾਈ ਚੰਗੀ ਟੋਕੇ ਟਾਕੇ ਜਮਾਂ ਨਵੇਂ ਲੱਗੇ ਪਏ ਆ।
ਓਕੇ ਟਾਕੇ ਦਾ ਬਾਈ ਸਿਰਾ ਬਣਵਾ ਕੇ ਲਿਆਇਆ ਯਾਰ।
ਵੇਖਾਂ ਠੀਕ ਆ।
ਹੈਂ। ਨਹੀਂ ਨਹੀਂ, ਸਿਰਾ ਜਮਾਂ ਬਾਈ।
ਮੈਂ ਕਿਹਾ ਛੱਡਦੇ ਹੀ ਨਹੀਂ ਆਪਾਂ ਖਰਚਾ ਇੱਕ ਵੀ ਯਾਰ।
ਹਾਂ,
ਐ ਏਡੇ ਏਡੇ ਪਿਆ ਕੁਹਾੜੇ ਵਰਗੇ ਟੋਕੇ ਯਾਰ।
ਨਹੀਂ ਨਹੀਂ, ਓਕੇ ਕਰਕੇ ਲਿਆਇਆ ਬਾਈ ਕੰਮ।
ਹਾਂ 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 ਹਾਂ, ਬਣ ਗਿਆ ਵਧੀਆ ਯਾਰ।
ਤੇ ਕੋਈ ਨਹੀਂ ਬਾਈ, ਜਦੋਂ ਚਾਹ ਚੂ ਪੀਣੀ ਹੋਈ ਤੂੰ ਉਦੋਂ ਸਾਨੂੰ ਦੱਸ ਦੇ।
ਹਾਂ, ਕਾਈ ਨਹੀਂ, ਕਾਈ ਨਹੀਂ, ਆਪਣਾ ਕਰਦਾ ਕੰਮ ਆ ਯਾਰ।
ਹਾਂ। ਨਹੀਂ ਯਾਰ ਕਰਦਾ ਬਾਈ, ਉਹ ਚਾਹ ਦਾ ਫੇਰ ਵੀ ਦੱਸੇਗਾ ਤਾਂ ਫੇਰ ਸਾਨੂੰ ਪਤਾ ਲੱਗੂਗਾ ਵੀ ਬਾਈ ਨੇ ਚਾਹ ਕਦੋਂ ਪੀਣੀ ਹੈ।
ਹੱਕ ਹੱਕ ਤਾਂ ਹਾਂ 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 ਹਾਂ, ਬਣਾ ਦਿਆਂਗੇ ਵਧੀਆ ਯਾਰ, ਜਮਾਂ ਸਾਰੇ ਪਿੰਡ ਚੋਂ ਸਸਤੇ ਤੇ ਵਧੀਆ ਕੰਮ ਆਪਣਾ।
ਹਾਂ, ਬਸ ਠੀਕ ਆ ਬਾਈ, ਠੀਕ।
ਹਾਂ, ਗਰੀਬ ਅਮੀਰ ਵੇਖ ਕੇ ਚੱਲਦੇ ਆਪਾਂ। ਹੈ ਹਾਂ ਹਾਂ ਹਾਂ, ਕੋਈ ਇਹ ਨਹੀਂ ਵੀ ਆਪਾਂ ਲੋਕਾਂ ਨੂੰ ਅੜ ਕੇ ਆਖਣਾ ਵੀ ਯਾਰ ਇੰਨੇ ਹੀ ਲੈਣੇ ਆ ਮੈਂ।
ਮੈਂ ਹੱਕ ਵੀ ਬਣਦਾ ਯਾਰ, ਬੰਦਾ ਵੀ ਗਰੀਬ ਆ। ਹਾਂ, ਇਹ ਬਾਈ ਯਾਰ ਬੰਦਾ ਵੀ ਗਰੀਬ ਆ, ਚੱਲ ਗਰੀਬ ਦੇ ਵੀ ਕੰਮ ਵੀ ਆਉਂਦਾ ਹੈ।
ਹਾਂ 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 ਹਾਂ।
ਨਾ ਯਾਰ ਬਾਈ ਭਮੀਰੀ ਬਣਾਈ ਫਿਰਦਾ, ਆਹ ਡੱਕ ਕੇ ਹੋਰ ਹੀ ਪਾਸੇ ਨੂੰ ਲੈ ਗਿਆ। ਹੁਣ ਜ਼ਿਆਦੇ ਡੱਕਿਆ ਬਾਈ, ਉਹ ਪਤਾ ਨਹੀਂ ਲੱਗਦਾ ਹੁਣ ਮੇਰੇ ਬਾਈ ਨੂੰ। ਚੱਲ ਕੋਈ ਨੀ ਹੁੰਦਾ, ਰੀਝਾਂ ਲਾਈ ਜਾਂਦਾ ਬਾਈ ਤਾਂ ਯਾਰ ਪੂਰੀਆਂ, ਨਾਲ ਆਪਦਾ ਵੀ ਜੀ ਲੱਗਦਾ ਖੜਿਆਂ ਦਾ ਇੱਥੇ। ਹੈਂ।